ਭਾਬੀ ਕਮਲ ਦੇ ਘਤੂ ਲੈ ਕੇ ਲਗਾਤਾਰ ਜਿੱਥੇ ਮਾਮਲਾ ਗਰਮਾਇਆ ਹੋਇਆ ਉੱਥੇ ਸੋਸ਼ਲ ਮੀਡੀਆ ਵੀ ਕਾਫੀ ਸਰਗਰਮ ਨਜ਼ਰ ਆ ਰਿਹਾ ਜਿਸ ਦੇ ਚੱਲਦੇ ਆਏ ਦਿਨ ਭਾਬੀ ਕਮਲ ਨੂੰ ਲੈ ਕੇ ਕਈ ਵੀਡੀਓਜ਼ ਪਾਈਆਂ ਜਾ ਰਹੀਆਂ ਨੇ ਜਿੱਥੇ ਕਿ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜੋ ਇਹ ਕੰਮ ਕੀਤਾ ਗਿਆ ਇਹ ਕੋਈ ਯੋਧਿਆਂ ਵਾਲਾ ਕੰਮ ਨਹੀਂ ਸੀ ਇਹ ਇਸ ਤਰੀਕੇ ਦੇ ਨਾਲ ਇੱਕ ਨਿਹੱਤੇ ਦੇ ਉੱਤੇ ਵਾਰ ਕਰਨਾ ਕਿੱਥੋਂ ਤੱਕ ਸਹੀ ਹੈ ਤੇ ਦੂਜੇ ਪਾਸੇ ਮਹਿਲਾਾਂ ਦੇ ਉੱਤੇ ਹੱਥ ਚੱਕਣਾ ਇਹ ਵੀ ਕਿੱਥੋਂ ਤੱਕ ਸਹੀ ਹੈ ਤਾਂ ਇਸ ਤਰੀਕੇ ਦੇ ਜਿਹੜੇ ਕਿ ਸਮਝ ਚੁੱਕੇ ਜਾ ਰਹੇ ਨੇ ਤਾਂ ਦੂਜੇ ਪਾਸੇ ਨੈਨਸੀ ਗਰੇਵਾਲ ਦੇ ਵੱਲੋਂ ਵੀ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਪਾਈ ਗਈ ਜਿਸ ਦੇ ਵਿੱਚ ਉਸ ਨੇ ਅਮਰਤਪਾਲ ਮਹਿਰੂਨ ਲੈ ਕੇ ਖੂਬ ਕਾਂਜ ਕਸੇ ਤੇ ਕਈ ਵੱਡੇ ਖੁਲਾਸੇ ਕੀਤੇ ਇਥੋਂ ਤੱਕ ਕਿ ਨੈਂਸੀ ਗਰੇਵਾਲ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਇਹ ਇੱਕ ਮੁਸਲਮਾਨ ਸੀ ਤੇ ਇਸ ਦੀ ਸੁਨਤ ਤੱਕ ਹੋਈ ਹੈ ਇਸ ਦਾ ਅੰਗ ਵੀ ਪੂਰੇ ਨਹੀਂ ਤੇ ਦੂਜੇ ਪਾਸੇ ਇਹ ਵੀ ਸਵਾਲ ਖੜੇ ਕੀਤੇ ਗਏ ਨੇ ਕਿ ਆਖਰ ਇਹ ਹੱਕ ਕਿੱਥੇ ਆ ਕਿ ਹਾਂ ਕਿਸੇ ਨੂੰ ਮਾਰ ਮੁਕਾ ਦਿੱਤਾ ਜਾਵੇ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਜਦੋਂ ਭਾਬੀ ਕਮਲ ਦੇ ਕਤਲ ਦੀ ਖਬਰ ਫੈਲ ਚਾਂਦੀ ਤਾਂ ਉਸ ਤੋਂ ਬਾਅਦ ਜਿਹੜੀਆਂ ਹੋਰ ਇਨਸਟਾਗ੍ਰam ਕੁਇਨਸ ਨੇ ਉਹਨਾਂ ਦੇ ਵੱਲੋਂ ਵੀ ਦੇਖਿਆ ਜਾ ਰਿਹਾ ਕਿ ਮਾਫੀਆ ਮੰਗਿਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਨੈਂਸੀ ਗਰੇਵਾਲ ਨੇ ਇਸ ਦੇ ਉੱਤੇ ਉਹਨਾਂ ਲੜਕੇ ਨੂੰ ਵੀ ਕਿਹਾ ਕਿ ਆਖਰ ਤੁਸੀਂ ਇੰਨਾ ਕਿਉਂ ਡਰ ਰਹੇ ਹੋ ਐਦਾਂ ਡਰ ਕੇ ਜਿਹੜੀ ਜ਼ਿੰਦਗੀ ਆ ਉਹ ਨਹੀਂ ਲੰਘਦੀ ਇਸ ਤੋਂ ਇਲਾਵਾ ਨੈਂਸੀ ਗਰੇਵਾਲ ਨੇ ਆਪਣੀ ਇਸ ਵੀਡੀਓ ਦੇ ਵਿੱਚ ਕਿਸ ਤਰੀਕੇ ਨਾਲ ਪੜਾਅਸ ਕੱਢਿਆ ਤੁਹਾਨੂੰ ਵੀਡੀਓ ਦਿਖਾਉਣੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਹਾਂ ਭਈ ਅਮਰਿਤਪਾਲ ਮੇਰੋ ਦੱਸੋ ਮੇਰੀ ਹੁਣ ਬਹੁਤ ਸ਼ੌਂਕ ਨਾਲ ਸਫਾਈ ਕਰਨ ਦਾ ਗੰਦਗੀ ਹਟਾਉਂਦਾ ਪੰਜਾਬ ਚੋਂ ਤੈਨੂੰ ਬੜੀ ਛੜ-ਛੜਦੀ ਹੈ ਨਾ ਵੀ ਜੇ ਕੁੜੀਆਂ ਕੋਈ ਇਦਾਂ ਦੀ ਹਰਕਤਾਂ ਕਰਦੀਆਂ ਹਮਨੇ ਜਲਦਾ ਜਵਾਬ ਦੇ ਵੀ ਇਹ ਸਰਸੇ ਵਾਲਾ ਡੇਰੇ ਵਾਲਾ ਬਾਬਾ ਹੈ ਰਾਮ ਰਹਿਮ ਸਭ ਨੂੰ ਪਤਾ ਰੇਪਿਸਟ ਹੈ ਪਰੋਲ ਤੇ ਬਾਹਰ ਸਾਰੇ ਮਚੜਾ ਹੋਇਆ ਫਿਰਦਾ ਹੈ ਸਿੰਘ ਨੇ ਕਿ ਤੁਹਾਡੇ 25-25 ਸਾਲਾਂ ਤੋਂ ਅੰਦਰ ਬੈਠੇ ਆ ਪਰੋ ਬੰਦਾ ਰੇਪਿਸਟ ਹੋਣ ਤੋਂ ਬਾਅਦ ਵੀ ਉਹ ਮਜ਼ੇ ਕਰ ਰਿਹਾ ਆਪਣੀ ਜ਼ਿੰਦਗੀ ਤੇ ਇਦਾਂ ਦੇ ਬਾਪਿਆਂ ਦਾ ਬਾਰੇ ਤੇ ਕੀ ਵਿਚਾਰ ਹੈ ਸੋਧ ਕਦੋਂ ਲਾਏਗਾ ਇਦਾਂ ਦੇ ਬਾਬਿਆਂ ਦਾ ਤੂੰ ਨਹੀਂ ਲੱਗਣਾ ਤੇਰੇ ਕੋਲੋਂ ਕਿਹਦੇ ਕੋਲ ਪਾਵਰ ਹੈ ਉਹ ਕਮਜ਼ੋਰ ਨਹੀਂ ਹੈ ਉਹ ਨਿਹੱਤਾ ਨਹੀਂ ਹੈ ਉਹਦੇ ਕੋਲ ਪਾਵਰ ਹੈ ਔਰ ਤੈਨੂੰ ਪਤਾ ਵੀ ਇਹ ਜਿਹੇ ਬੰਦੇ ਨੂੰ ਮਾਰਨਾ ਤੇਰੇ ਵਾਸਤੇ ਚੈਲੰਜ ਹੈ ਬਹੁਤ ਔਖਾ ਕੰਮ ਹੈ ਰਾਈਟਰ ਤੂੰ ਨਹੀਂ ਕਰ ਪਾਏਗਾ ਸੋ ਤੂੰ ਕਹਿੰਦਾ ਵੀ ਗੰਦਗੀ ਸਾਫ਼ ਕਰਨੀ ਪੰਜਾਬ ਦੀ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤੇ ਗੰਦ ਪਾ ਰਹੇ ਆ ਪਹਿਲੇ ਉਹਨਾਂ ਨਾਲ ਖਿਆਰੀ ਦੋਸਤੀ ਕਰਨੀ ਪਿਆਰ ਮੁਹੱਬਤ ਦੀ ਗੱਲਾਂ ਕਰਨੀਆਂ ਉਹਨਾਂ ਦੀ ਇੱਜ਼ਤ ਲੁੱਟ ਕੇ ਬਾਸ਼ ਕਹਿਣਾ ਮਾਪਿਆਂ ਨੇ ਮੰਨੇ ਜੀ ਹੁਣ ਅਸੀਂ ਵਿਆਹ ਨਹੀਂ ਕਰ ਸਕਦੇ ਸੋ ਮੁੰਡੇ ਬਾਰੇ ਤੇਰਾ ਕੀ ਵਿਚਾਰ ਹੈ ਉਹਨਾਂ ਦੇ ਮਰੜ ਕਦੋਂ ਕਰੇਗਾ ਸ਼ੁਰੂ ਕਰਨਾ ਹੈ ਹੂੰ ਮੁੰਡੇ ਆ ਨਾ ਬੰਦੇ ਆ ਹੱਥੀ ਪਾਏਗਾ ਤਾਂ ਤੈਨੂੰ ਪਟਕਾ ਕੇ ਲਪੇੜ ਕੇ ਥੱਲੇ ਮਾਰਨਗੇ ਜ਼ਮੀਨ ਦੇ ਉੱਪਰ ਪਤਾ ਵੀ ਮਨਾਂ ਮਰੇ ਕੁਝ ਨਹੀਂ ਤੂੰ ਕੀ ਹੈ ਤੂੰ ਆਪ ਇੱਕ ਸੁਲਾ ਸੁਲਾ ਮੀਨਸ ਮੁਸਲਮਾਨ ਜਿਹੜਾ ਸੇ ਸੁਲਾ ਕਹਿ ਦਿੰਨੇ ਆ ਤੂੰ ਇੱਕ ਆਪ ਇੱਕ ਸੁਲਾ ਮੁੱਲਿਆਂ ਦੇ ਘਰ ਤੋਂ ਪੈਦਾ ਹੋਇਆ ਤੇ ਤੂੰ ਜਾਤਾਂ ਦੀ ਗੱਲ ਕਰਦਾ ਮੁੱਲਿਆਂ ਦੇ ਘਰ ਪੈਦਾ ਹੋ ਕੇ ਤੂੰ ਕਹਿ ਰਿਹਾ ਵੀ ਉਹ ਆਪਣੇ ਨਾਮ ਕਮਲ ਕੌਰ ਕਿਉ ਲਾਂਦੀ ਸੀ ਜੋ ਤਾਂ ਕੰਚਨ ਸੀ Hindu ਸੀ ਜਾਂ UP ਦੀ ਸੀ ਤੂੰ ਕੀ ਹੈ ਪਹਿਲੇ ਦੱਸ ਤੂੰ ਇੱਕ ਮੁਸਲਮਾਨ ਦੇ ਘਰ জন্ਮਿਆ ਤੇਰੀ ਸੁਨਤ ਵੀ ਹੋਈ ਆ ਸੁਨਤ ਸਮਝਦਾ ਨਾ ਤੇਰੀ ਸੁਨਤ ਹੋਈ ਆ ਤੇਰੇ ਖੁਦ ਦੇ ਆਪਣੇ ਤੇਰੇ ਸਰੀਰ ਦੇ ਅੰਗ ਪੂਰੇ ਨਹੀਂ ਕੱਟੇ ਹੋਏ ਆ ਤਦ ਤੂੰ ਲੋਖ ਨੂੰ ਜਾਤ ਪੇਤ ਸਿਖਾਏਗਾ ਮੁਸਲਮਾਨ ਦੇ ਪੇਸ਼ਟ ਹੁਣ ਤੂੰ ਸਿੰਘਾਂ ਦਾ ਚੋਲਾ ਬਣ ਕੇ ਬਹਿ ਗਿਆ ਤਦ ਤੂੰ ਆਪਣੇ ਆਪ ਨੂੰ ਸਿੱਖ ਸਮਝ ਲਿਆ ਕਿ ਤੂੰ ਸਿੱਖ ਹੋ ਗਿਆ ਜਿਹੜਾ ਖੂਨ ਹੁੰਦਾ ਨਾ ਉਹ ਵਾਲੇ ਤਾਂ ਮਾਰਦਾ ਚਾਹ ਕਿਸੇ ਦਾ ਵੀ ਹੋਵੇ ਤੂੰ ਭੇੜੀਆਂ ਨਾ ਸਾਡੇ ਸਿੱਖਾਂ ਦੇ ਚੋਲੇ 'ਚ ਛਿਪਿਆ ਹੋਇਆ ਇੱਕ ਭੇੜਿਆ ਚਾਹੇ ਤੇਰੇ ਪਿੱਛੇ ਅੱਜ ਕਿੰਨੇ ਵੀ ਸਿੱਖ ਖੜ ਜਾਂਣ ਜੱਥੇ ਵਾਲੇ ਉਹ ਸਾਰੇ ਜੱਥੇ ਵਾਲਿਆਂ ਨੂੰ ਮੇਰਾ ਇਹ ਵਾਰਨਿੰਗ ਆ ਸੁਧਰ ਜਾਓ ਜਿਹੜੇ ਤੁਸੀਂ ਕਹਿਉਣਾ ਮਰਡਰ ਕਰਨਾ ਸਾਡੇ ਵਾਸਤੇ ਸੌਖਾ ਐ ਸੋਦੇ ਲਾਉਣੇ ਕੁੜੀਆਂ ਮੁੰਡਿਆਂ ਕਰਣੀਆਂ ਤੁਸੀਂ ਉਹ ਪੁਰਾਣੇ ਬਾਬੇ ਆਦਮ ਜਮਾਨੇ ਦੇ ਅੱਧ ਤੋਂ ਜੜਾ ਜਿਹੜੇ ਛੱਟੀਆਂ ਦਾੜ੍ਹੀ ਵਾਲੇ ਨਿਆਂਗਿਆ ਤੁਸੀਂ ਲੋਕ ਸਕੂਲ ਨਹੀਂ ਗਏ ਸਭ ਤੋਂ ਪਹਿਲੇ ਤਾਂ ਆਪਣੇ ਐਜੂਕੇਸ਼ਨ ਦੇ ਸਰਟੀਫਿਕੇਟ ਦਿਖਾਓ ਕਿ ਤੁਸੀਂ ਪੜ੍ਹਾਈ ਲਿਖਾਈ ਕਿੰਨੀ ਕਾ ਤੁਸੀਂ ਕਿਹੜੇ ਕਿਹੜੇ ਜ਼ਿੰਦਗੀ 'ਚ ਕਾਂਡ ਕੀਤੇ ਐ ਕੀ ਕੁਛ ਕੀਤਾ ਆਪਣੇ ਪੀੜ੍ਿਆਂ ਦੇ ਥੱਲੇ ਸੋਟਾ ਮਾਰੋ ਤੇ ਤੁਸੀਂ ਨੌਜਵਾਨ ਤੇ ਨਿਊ ਪੀੜੀ ਨੂੰ ਤੁਸੀਂ ਸਿਖਾਉਂਗੇ ਜ਼ਿੰਦਗੀ ਕਿਵੇਂ ਜਿਣੀ ਐ ਤੇ ਤੁਸੀਂ ਦੱਸੋਗੇ ਨਵੀਂ ਪੀੜੀ ਨੂੰ ਕਿ ਜ਼ਿੰਦਗੀ ਜਿਣੀ ਕਿਵੇਂ ਆ ਤੁਹਾਡੀ ਜੋ ਆਪ ਦੀ ਇੱਕ ਵਿਕਲਾੰਗ ਘਟਿਆ ਨੀਚ ਗਿਰੀ ਹੋਈ ਸੋਚ ਆ ਤੁਸੀਂ ਸਾਨੂੰ ਕਿ ਜਿਹੜੀ ਨੌਜਵਾਨ ਪੀੜੀ ਆ ਗਈ ਹੈ ਕਿ ਉਹ ਆਪਣੀ ਸੋਚ ਸੀ ਉਹਨਾਂ ਤੋਂ ਲੱਦੀਏ ਹਰ ਇੱਕ ਬੰਦੇ ਦੀ ਆਪਣੀ ਇੱਕ ਪਰਸਨਲ ਲਾਈਫ ਆ ਹਰ ਇੱਕ ਬੰਦਾ ਆਪਣੀ ਪਰਸਨਲ ਲਾਈਫ ਚ ਕੀ ਕਰ ਰਿਹਾ ਇਸ ਨਾਨੋ ਫਕਿੰਗ ਯੋਰ ਬਿਜ਼ਨਸ ਹੁਣ ਦੁਜੀਆਂ ਕੁੜੀਆਂ ਭੱਜੀਆਂ ਫਿਰਦੀਆਂ ਪੰਜਾਬ ਦੀ ਸਾਨੂੰ ਬਚਾ ਲਓ ਉਹ ਐਡੀਆਂ ਕਮਜ਼ੋਰ ਹੋ ਗਈਆਂ ਕੁੜੀਆਂ ਸਾਡੀਆਂ ਔਰਤਾਂ ਪੰਜਾਬ ਦੀਆਂ ਅੱਜ ਇੰਨੀਆਂ ਕਮਜ਼ੋਰ ਹੋ ਗਈਆਂ ਦੋ ਟਕੇ ਦੇ ਮਰਦਾਂ ਤੋਂ ਦੋ ਟਕੇ ਦੇ ਇਹ ਨਿਹੰਗ ਜਿਨੇ ਨਿਹੰਗਾ ਦੇ ਚੋਲੇ ਦੇ ਵਿੱਚ ਛੁਪੇ ਹੋਏ ਦੋ ਟਕੇ ਦੇ ਭੇੜੀਏ ਤੁਸੀਂ ਇਹਨਾਂ ਤੋਂ ਡਰ ਗਈਆਂ ਜਾਓ ਭਈ ਪੁਲਿਸ ਸਟੇਸ਼ਨ ਕੋ ਜਾਣੀ ਆਓ ਸਿੱਧਾ ਕਮਿਸ਼ਨਰ ਦੇ ਪੇਸ਼ ਹੋ ਪੁਲਿਸ ਸਟੇਸ਼ਨੇ ਜਾਣਾ ਕਦੇ ਵੀ ਜਦੋਂ ਕੋਈ ਵੀ ਨਿਹੰਗ ਤੁਹਾਨੂੰ ਧਮਕੀ ਦੇਵੇ ਇਹ ਪੰਜਾਬ ਦੀ ਸਾਰੀਆਂ ਔਰਤਾਂ ਤੇ ਮਰਦਾਂ ਵਾਸਤੇ ਵੀਡੀਓ ਆ ਕੋਈ ਨਿਹੰਗਾ ਤੁਹਾਡੇ ਨਾਲ ਗੁੰਡਾਗਰਦੀ ਬਦਮਾਸ਼ੀ ਕਰਦਾ ਤੁਸੀਂ ਪੁਲਿਸ ਸਟੇਸ਼ਨ ਛੋਟੇ ਜਿਹੇ ਅਫਸਰ ਕੋਲ ਨਹੀਂ ਜਾਣਾ ਸਿੱਧਾ ਡੀਐਸਪੀ ਜਾਂ ਕਮਿਸ਼ਨਰ ਕੋਲ ਪੇਸ਼ ਹੋ ਉਹਦੀ ਪ੍ਰੋਪਰਲੀ ਉਹਦੀ ਕਾਲ ਜਿਹੜੀ ਤੁਹਾਨੂੰ ਆਈ ਆ ਰਿਕਾਰਡਿੰਗ ਲਾਓ ਆਪਣੇ ਫੋਨ ਦੇ ਵਿੱਚ ਰਿਕਾਰਡਿੰਗ ਤੋਂ ਵੀ ਸਾਨੂੰ ਥ੍ਰੈਟਿੰਗਸ ਆ ਰਹੀਆਂ ਕਿਉਂਕਿ ਇਹਨਾਂ ਦਾ ਇਲਾਜ ਬਹੁਤ ਛੇਤੀ ਪੰਜਾਬ ਸਰਕਾਰ ਕਰੇ ਜਾਂ ਨਾ ਕਰੇ ਕਾਂਗਰਸਾਂ ਨਾਲ ਇਹ ਪੰਜਾਬ ਚੰਦਾ ਟ੍ਰੀਟਮੈਂਟ ਬੜਾ ਵਧੀਆ ਹੋਣਾ ਇਹਨਾਂ ਤੇ ਐਸੇ-ਐਸੀ ਧਾਰਾ ਐ ਐਸੇ-ਐਸੀ ਸ਼ਖਸ਼ਾਂਸ ਲੱਗਣੇ ਹਨਾ ਇਸ ਸੌਦੇ ਵਾਲਾ ਵਰਡ ਬੋਲ ਜਾਣਗੇ ਸਸੋਲ ਦੇ ਔਰਤ ਵਿੱਚ ਬਲ ਘੱਟ ਹੁੰਦਾ ਹੈ ਔਰਤ ਕਮਜ਼ੋਰ ਹੁੰਦੀ ਹੈ ਔਰਤਾਂ ਨੂੰ ਮਾਰਨਾ ਸ਼ੁਰੂ ਕਰ ਦੋ ਅਮਰਤਪਾਲ ਮੈਰੋ ਨੇ ਫਰੋਤੀ ਮੰਗੀ ਸੀ ਉਹ ਜਨਾਨੀ ਕੋਲ ਉਹ ਵਿਚਾਰੀ ਫਰੋਤੀਆਂ ਦੇ ਨਹੀਂ ਪਾਈ ਫਰੋ ਦਾ ਬੈਂਕ ਵਿੱਚ ਪੈਸੇ ਰੱਖ ਕੇ ਉਹਨੂੰ ਇਹਨਾਂ ਨੇ ਗਲਤ ਕੰਮ ਵਾਸਤੇ ਸੱਦਿਆ ਸੀ ਨਾ ਕਿ ਕਾਰ ਦੀ ਐਡ ਵਾਸਤੇ ਇਹ ਥੋੜੀ ਜਿਹੀ ਗੱਲ ਮਰੋੜ ਕੇ মিডিਆ ਨੇ ਤੁਹਾਨੂੰ ਦੱਸੀ ਹੈ ਕਿਉਂ মিডিਆ ਸੱਚ ਨਹੀਂ ਦੱਸੇਗੀ ਫਿਰ ਇਹ ਤਿੰਨਾਂ ਜਣਾਂ ਨੇ ਉਹਨੂੰ ਉੱਥੇ ਗਰਾਹ ਚ ਜਦਨਾ ਮੂੰਹ ਕਾਲਾ ਕੀਤਾ ਜ਼ਬਰਦਸਤੀ ਉਹਦੇ ਨਾਲ ਵੇਬ ਕੀਤਾ ਵੀ ਤੈਨੂੰ ਜਾਨੋਂ ਮਾਰ ਦਾਂਗੀ ਡਰ ਦੇ ਮਾਰੇ ਜਨਾਨੀ ਚੁੱਪ ਰਹੀ ਪਰ ਉਹਨੂੰ ਪਤਾ ਨਹੀਂ ਸੀ ਕਿ ਵੀ ਬਾ ਤੇਰਾ ਬਲਤਕਾਰ ਕਰਨ ਤੋਂ ਬਾਅਦ ਵੀ ਇਹਨਾਂ ਨੇ ਤੈਨੂੰ ਮਾਰਨਾ ਕਿਉਂਕਿ ਇਹ ਵੈਸ਼ੀ ਦਰਿੰਦੇ ਆ ਇਹ ਦਰਿੰਦਿਆਂ ਨੂੰ ਹੱਕ ਕਿਹਨੇ ਦਿੱਤਾ ਕਿਸੇ ਦੇ ਵੀ ਧੀ ਪੁੱਤ ਨੂੰ ਵੱਢਣ ਦਾ ਕਿਸੇ ਦੇ ਉੱਤੇ ਕਿਰਪਾਨ ਕੱਢ ਕੇ ਖੜ ਜਾਂਦੇ ਆ ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਏਡੜੀਆਂ ਕਿਰਪਾਨਾਂ ਲੈ ਕੇ ਫਿਰਦੇ ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸਿਸ਼ਟ ਦਿੱਤੇ ਦੇਖੋ ਪੰਜਾਬ ਸਰਕਾਰ ਨੇ ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿੱਡੀਆਂ ਕਿਰਪਾਨਾਂ ਲੈ ਕੇ ਫਿਰੋ ਅਰੇ ਜ ਆਜ਼ਾਦੀ ਹੁਣ ਖਤਮ ਹੋ ਜਾਣੀ ਐ ਇਹ ਜਿਹੜੀਆਂ ਜਿਹੜੀਆਂ ਚਰਪਾਣਾ ਲੈ ਕੇ ਤੂੰ ਜਿੱਥੇ ਕਿਤੇ ਪਹੁੰਚ ਜਾਨੇ ਉਹ ਜਥੇ ਲੈ ਕੇ ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ ਅਮਰਪਾਲ ਮੈਨੂੰ ਤੈਨੂੰ ਬਹੁਤ ਸ਼ੌਂਕ ਐ ਲੋਕਾਂ ਦੇ ਸੋਧੇ ਲਾਉਂਦਾ ਮੈਂ ਗੰਦਗੀ ਸਾਫ਼ ਕਰ ਦੂੰ ਜਿਹੜੀ ਨੀਹਾ ਕੁੜੀ ਜ਼ਹਿਰ ਦੇਖ ਕੇ ਉਹਦੇ ਸਹਰਿਆਂ ਨੇ ਮਾਰੀ ਸੀ ਉਹਦਾ ਘਰ ਵਾਲੇ ਦਾ ਵੱਧ ਹੋਇਆ ਤੇਰੇ ਕੋਲੋਂ ਸੋਧਾ ਲੱਗਿਆ ਬਸ ਪਹੁੰਚ ਗਿਆ ਉੱਥੇ ਹੱਲਾ ਸ਼ਾਇਲੈਣ ਟੀਆਰਪੀ ਲੈਣ ਕਿ ਬਸ ਮੈਨੂੰ ਟੀਆਰਪੀ ਮਿਲ ਜੂਗੀ ਮੈਂ ਫਿਰ ਸ਼ਾਇਦ ਨਾ ਅਵਰੇਤ ਪਾਲ ਵਰਗੂ ਨਾਮ ਬਣਾ ਲੂੰਗਾ ਫਿਰ ਅਗਾ ਮੈਂ ਵੀ ਐਮਪੀ ਚ ਖੜ ਜੂਗਾ ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤ ਪੁਣਾ ਕਰ ਰਹੇ ਹੋ ਕਿ ਕਿਸ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਵਾਂਝੇ ਸਾਡੇ ਕੋਲ ਮਾਇਆ ਆਨ ਲੱਗ ਜਾਏ ਸਾਡੀ ਦਹਿਸ਼ਤ ਹੋ ਜਾਏ ਅਸੀਂ ਵੀ ਰਾਜਨੀਤੀ 'ਚ ਵੜ ਜਾਈਏ ਔਰ ਸ਼ਰਮ ਕਰੋ ਉਮਰ ਜੋ ਡੁੱਬ ਕੇ ਤੁਸੀਂ ਤਾਂ ਗੁਰੂਆਂ ਦੇ ਸਾਡੇ ਸਿੱਖੀ ਕੌਮ ਦਾ ਸਭ ਤੋਂ ਵੱਡਾ ਤੱਬਾਂ ਇਸ ਟਾਈਮ ਤੁਸੀਂ ਦਾਗ ਲਾਤਾ ਸਾਡੀ ਸਿੱਖ ਕੌਮ ਨੂੰ ਗੁਰੂ ਮਹਾਰਾਜ ਨੇ ਕੀ ਕਿਹਾ ਸੀ ਯਾਦ ਆ ਦਸਵੇਂ ਗੁਰੂ ਦਾ ਨਾਮ ਵੀ ਤਾਂ ਪ੍ਰੋਪਰਲੀ ਯਾਦ ਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਸੀ ਕਿਸੇ ਦੀ ਵੀ ਧੀ ਜੇ ਕਿਸੇ ਨੂੰ ਨੀ ਵਸਤਰ ਵੀ ਦੇਖੇ ਉਹਦੇ ਸਿਰ ਤੇ ਚੁੰਨੀ ਦੋ ਟਕੋ ਜੇ ਕਿਸੇ ਨੂੰ ਲੱਗਦਾ ਨਾ ਵੀ ਆਹ ਕੋਈ ਪ੍ਰੋਸਟੀਚਨ ਸੜਕ ਤੋਂ ਨੰਗਰੀ ਆ ਉਹਦੇ ਸਿਰ ਤੇ ਵੀ ਚੁੰਨੀ ਦੀ ਉਹਦੇ ਗੀਂ ਵਰਸ ਧਰਨਾ ਕਰਿਓ ਉਹ ਤੁਸੀਂ ਤਾਂ ਵੱਧ ਕਰਨ ਲੱਗੇ ਪਹਿਲੇ ਰੇਪ ਕਰਦੇ ਹੋ ਕੁੜੀਆਂ ਦੇ ਫਿਰ ਤੁਸੀਂ ਜਾਨੋ ਮਾਰ ਦਿੰਦੇ ਹੋ ਹੁਣ ਤੂੰ ਭੱਜਿਆ ਕਿ ਫਿਰਦਾ ਐ ਐਨਾ ਤੂੰ ਯੁੱਧਾ ਹੈ ਕਿਸੇ ਜਨਾਨੀ ਨੂੰ ਉਹਦਾ ਬਲਤਕਾਰ ਕਰਕੇ ਉਹਨੂੰ ਨਿਹੱਤੀ ਨੂੰ ਤਿੰਨ ਤਿੰਨ ਸਿੰਘਾਂ ਨੇ ਰਲ ਕੇ ਗळा ਘੁੱਟ-ਘੁੱਟ ਇੱਕ ਜਨਾਨੀ ਮਾਰੀ ਨਿਹੱਤੀ ਸਿੰਘ ਕਹਦੇ ਕਹੇ ਸਿੰਘ ਛੱਕਾ ਤੂੰ ਤੂੰ ਸਿੰਘ ਕਿੱਥੋਂ ਦਾ ਹੋ ਗਿਆ ਬਈ ਤੂੰ ਸਿੰਘ ਹੀ ਨਹੀਂ ਮੁਸਲਮਾਨ ਆ ਤੂੰ ਤੂੰ ਕਿੱਦਾਂ ਕਹਿ ਰਿਹਾ ਵੀ ਤੂੰ ਨਿਆਂਗਾ ਅਕਾਦ ਦਿਖਾਰਾ ਸਾਰਿਆਂ ਨੂੰ ਸੁੰਨਤ ਵਾਲਾ ਬੰਦਾ ਐ ਤੂੰ ਤੇ ਤੂੰ ਕਹ ਰਿਹਾ ਤੂੰ ਸਿੰਘ ਆ ਸਿੰਘ ਆ ਕੁਛ ਕਰਦੇ ਆ ਐਂ ਔਰਤਾਂ ਤੇ ਵਾਰ ਕਰ ਦਿੰਦੇ ਹੱਤਿਆਂ ਤੇ 인ਦਰਾ ਗਾਂਧੀ ਉਹਦੇ ਸੰਤੇ ਬੰਤੇ ਨੇ ਮਾਰੀ ਤਾ ਉਹੋ ਹਾਂਜੀ ਸਾਡੇ ਸਿੰਘਾਂ ਨੇ ਸੌਦਾ ਲੈ ਤਾਂ ਐਂ ਕਰਦੇ ਇਹ ਸੌਦਾ ਲਉਣਾ ਕਹਿੰਦੇ ਹੋ ਗੱਦਾਰੀ ਧੋਖੇ ਨਾਲ ਕਿਸੇ ਤੇ ਵਾਰ ਕਰਨਾ ਧੋਖੇ ਨਾਲ ਕਿਸੇ ਕੁੜੀ ਨੂੰ ਬਾਹਰ ਸੱਦਣਾ ਧੋਖੇ ਨਾਲ ਕਿਸੇ ਕੁੜੀ ਦਾ ਤਿੰਨ ਤਿੰਨ ਜੰਨੇ ਮਰਦ ਰਲ ਕੇ ਉਹਦਾ ਰੇਪ ਸ਼ੂਸ਼ਨ ਕਰਕੇ ਉਹਨੂੰ ਮਰਡਰ ਕਰਨਾ ਫੱਕ ਦਿਸ ਇਜ਼ ਨਾਟ ਕਾਲਿੰਗ ਟੂ ਸਿੰਘ ਜਿਹੜਾ ਗੁਰੂ ਦਾ ਸਿੰਘ ਆ ਨਾ ਉਹ ਇਤਨਾ ਨਹੀਂ ਖਰੂਗਾ ਕਦੀ ਵੀ ਤੇ ਮੇਰੀ ਮੇਰੇ ਪੂਰੇ ਭਾਰਤ ਵਰਸ਼ ਮੇਰੇ ਪੂਰੇ ਭਾਰਤਿਆਗਰ ਇਹ ਵੀਡੀਓ ਸੁਣ ਰਿਹਾ ਮੇਰੇ ਨਰਿੰਦਰ ਮੋਦੀ ਜੀ ਸੇ ਰਿਕਵੈਸਟ ਹੈ ਕਿ ਇਨ ਤਿੰਨ ਬੰਦੋ ਕੋ ਸਜ਼ਾਏ ਮੌਤ ਫਾਂਸੀ ਹੋਣੀ ਚਾਹੀਏ ਇਹ ਮੈਂ ਅੱਜ ਅਪੀਲ ਕਰ ਰਹੀ ਹਾਂ ਮੈਂ ਕਹਿ ਰਹੀ ਹਾਂ ਪੰਜਾਬੀਆਂ ਨੂੰ ਪੰਜਾਬ ਦੀਆਂ ਔਰਤਾਂ ਨੂੰ ਜਾਗੋ ਇਹ ਨਾ ਕਹੋ ਕੁੜੀ ਗੰਦੀ ਸੀ ਉਹ ਗੰਦੀ ਸੀ ਜੋ ਵੀ ਸੀ ਪਰ ਕਤਲ ਕਰਨਾ ਅਗਿਆਰ ਕਾਨੂੰਨੀ ਹੈ ਕਿਸੇ ਦਾ ਮਰਡਰ ਕਰਨਾ ਕਿਸੇ ਨੂੰ ਅਧਿਕਾਰ ਨਹੀਂ ਹੈ ਪੰਜਾਬ ਦੀਆਂ ਜਿਹੜੀਆਂ ਔਰਤਾਂ 'ਚ ਮਰਦਾਂ ਨੂੰ ਨਹੀਂ ਅੱਜ ਔਰਤਾਂ ਨੂੰ ਜਾਗਣ ਦੀ ਲੋੜ ਆ ਜੇ ਔਰਤ ਨਹੀਂ ਜਾਗੂਗੀ ਨਾ ਪੰਜਾਬ ਦੀ ਅਜ ਆਪਣੇ ਰਾਈਟਸ ਨਹੀਂ ਮੰਗੂਗੀ ਇਹ ਮਰਦ ਤੁਹਾਨੂੰ ਯੁੱਗੋ-ਯੁੱਗ ਤੋ ਥੱਲੇ ਲਾਂਦੇ ਆਏ ਤਾਂ ਥੱਲੇ ਲਾ ਕੇ ਰੱਖਣਗੇ ਤੁਹਾਨੂੰ ਇਹ ਮਰਦਾਂ ਨੂੰ ਮੂੰਹ ਤੋੜ ਜਵਾਬ ਔਰਤਾਂ ਹੀ ਦੇਣੀਆਂ ਜਦੋਂ ਔਰਤਾਂ ਜਾਗਣਗੀਆਂ ਡਰ ਨੂੰ ਆਪਣੇ ਅੰਦਰੋਂ ਕੱਢੋ ਭੈਅ ਨੂੰ ਆਪਣੇ ਅੰਦਰੋਂ ਕੱਢੋ ਜਿਹੜਾ ਤੁਹਾਨੂੰ ਐ ਬਲੈਕਮੇਲ ਕਰਦਾ ਹੈ ਤੁਹਾਨੂੰ ਕੋਈ ਸਿੰਘ ਨੇਗ ਫੋਨ ਕਰਦਾ ਹੈ ਵੱਡੇ ਕਮਿਸ਼ਨਰ ਕੋਲ ਪੇਸ਼ ਹੋ ਚਕਾਓ ਇਹਨਾਂ ਨੂੰ ਇੰਨੀਆਂ ਜੇਲਾਂ ਭਰ ਜਾਣ ਪੰਜਾਬ ਦੀਆਂ ਠੂਸ ਠੂਸ ਕੇ ਕਿ ਗਵਰਨਮੈਂਟ ਵੀ ਸੋਚਣ ਤੇ ਮਜਬੂਰ ਹੋ ਜਾਊਗੀ ਭਾਰਤ ਦੀ ਸਰਕਾਰ ਕਿੰਦਾ ਟ੍ਰੀਟਮੈਂਟ ਕਰੀਏਗੀ ਸੋ ਜਾਗੋ ਭੈਣੋ ਜਾਗੋ ਆਪਣੇ ਹੱਕਾਂ ਵਾਸਤੇ ਜਾਗੋ ਸਾਡੀਆਂ ਭੈਣਾਂ ਦੀਆਂ ਲੇਡੀਜ਼ ਦੀ ਜ਼ਿੰਦਗੀ ਇੰਨੀ ਇੰਨੀ ਨਹੀਂ ਆ ਕਿ ਜਿਹੜਾ ਬੰਦਾ ਆਵੇ ਕਲਾ ਘੁੱਟ ਕੇ ਤੁਰਦਾ ਆਪਣੇ ਕੋਮਲ ਹੈ ਕਮਜ਼ੋਰ ਨਹੀਂ ਸ਼ਕਤੀ ਕਾ ਹੈ ਨਾਮ ਹੀ ਨਾਰੀ ਹੈ ਜੱਕੋ ਜੀਵਨ ਦੇਣ ਵਾਲੀ ਮੌਤ ਵੀ ਉਸसे ਹਾਰੀ ਹੈ ਸਟਰੋਂਗ ਲੇਡੀਜ਼ ਬਣੋ ਡਰੋ ਨਾ ਡਰ ਦਾ ਮੁਕਾਬਲਾ ਕਰੋ ਕਿਉਂਕਿ ਇਹ ਨਿਹੱਤਾਂ ਤੇ ਹੀ ਵਾਰ ਕਰਦੇ ਆਂ ਚਾਹ ਦੇ ਨਾਲੋਂ ਪਤਾ ਨਾ ਰਾਮ ਰੀਮ ਦੀ ਕਿੱਡੀ ਪਾਵਰ ਆ ਇਹ ਜਰਗਾ ਸਿੰਘ ਉਹਦੇ ਮੁਰੇ ਫੱਕੂਗਾ ਵੀ ਨਹੀਂ ਉਨੂੰ ਵੇਖ ਕੇ ਭੱਜੂਗਾ ਵੱਡਾ ਮੈਂ ਪੰਜਾਬ ਚੋਂ ਗੰਦ ਖਤਮ ਕਰ ਦੂੰ ਤੂੰ ਗੰਦ ਖਤਮ ਕਰੇਗਾ ਉਹ ਤੈਨੂੰ ਪੰਜਾਬ ਖਤਮ ਕਰ ਦੇਗਾ ਮੇਰੀ ਗੱਲ ਯਾਦ ਰੱਖੀਂ